ਇਹ ਦੇਖੋ ਵੀ ਕਾਲਪਰਸਵਾਰ ਦੀ ਕਰਤਾ ਹਾਲੇ ਤੱਕ ਕੋਈ ਕੰਮ ਨਹੀਂ ਰੁਕ ਕੇ ਦੇ ਨੂ ਵੀ ਕਿੰਨਾ ਸਮਾਂ ਲੱਗਿਆ ਕੋਈ ਧਿਆਨ ਨਹੀਂ ਲਾ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿੰਦ ਸ਼ਰਿਆ ਅੰਦਰ ਹੀ ਗੁੰਡਾਗਰਦੀ ਪੁਰਸ਼ਾਗਰਦੀ ਹੋ ਰਹੀ ਸੀ ਇਸ ਸਮਾਂ ਕਾਰਨ ਬੜਾ ਸਾਫ ਹੈ ਕੋਈ ਤੁਹਾਨੂੰ ਦੇਖਦੇ ਹੋ ਵੀ ਰੋਜ਼ ਹੀ ਲੱਤਾਂ ਦੇ ਬੋਲ ਨਾਲ ਪੰਚਾਇਤ ਦੇ ਮਾਰ ਦਿੰਦੇ ਹੈ ਗੈਂਗਸਟਰ ਕਹਿ ਕੇ ਸਮਾਜਦਰ ਕਹਿੰਦੇ ਲਾਫ ਦੀ ਗੋਲੀ ਮਾਰ ਦਿੰਦੇ ਜਮ ਆਰੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆ ਤੋਂ 22 ਸਾਲ ਦੀ ਰੁੱਤ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਕਾਰਕ ਕੀਤਾ ਜਾਇਆ ਸਿੱਖਾਂ ਦੇ ਮੁੰਡੇ ਗੈਂਕ ਕਰਕੇ ਮਾਰੇ ਜਾ ਰਹੇ ਸਿੱਖਾਂ ਦੇ ਮੁੰਡਾ ਹੀ ਲੱਭ ਕੇ ਮਾਰ ਕੇ ਜਾ ਰਹੇ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਫਲਾਅ ਦੇਖੋ ਕਿਹੜੇ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਖੰਡ ਦੀ ਵੀਡੀਓ ਆ ਆ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਿਸ ਵਾਲਾ ਕਿਵੇਂ ਇਹ ਆ ਦੇਖੋ ਇਹ ਇਹ ਬੁਛਰ ਪ੍ਰਾਣੀ ਤੇ ਹੋਰ ਕੀ ਹੈ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ 80-90 ਦੇ ਦੌਰ ਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨਾਂ ਦੇ ਕੋਹ-ਕੋਹ ਕੇ ਇਸ ਪੁਲਿਸ ਨੇ ਮਾਰੀ ਇਹਨਾਂ ਬੱਚਣਾ ਨੇ ਮਾਰਿਆ ਸਰਕਾਰ ਨੇ ਉਹ ਬਰਭਾਈਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਲਾ ਜਾ ਕੇ ਟੁੱਟ ਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਕਢ ਦੇ ਰਹੀ ਹੈ ਪੁਲਸ ਉਹ ਤੇ ਸ਼ਰੇਆ ਮੈਨੂੰ ਬਗੰਦਰ ਸਿੰਘ ਨੇ ਕਿਹਾ ਜਿਹੜਾ ਜਿਹੜੀ ਹੁਣ ਪਿੱਛੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹ ਬਚਾਉਣ ਤੇ ਲੱਗਿਆ ਹੋਇਆ ਉਹ ਤੇ ਜਗਵਿੰਦਰ ਸਿੰਘ ਤੇ ਬਗੰਦਰ ਸਿੰਘ ਇਹਦੇ ਦੋ ਨਾਲੇ ਹੌਲਾਲ ਰੈਂਕ ਦੇ ਬੰਦੇ ਆ ਸ਼ਰੇਆ ਕਹਿ ਰਹੇ ਕੀ ਕਰ ਲੋਗੇ ਪੁਲਸ ਦਾ ਪੁਲਸ ਤਾਂ ਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਹੀ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਜੰਮੇ ਆ ਕੀ ਕਰਾਉਂਦੇ ਸਾਡਾ ਜene 100 ਤੱਕ ਇਹ ਚੋ ਸਾਫ ਹੁੰਦੀਆਂ ਨਹੀਂ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾ ਉਧਿਆ ਤੇ ਬੰਦੇ ਬੈਠੇ ਐ ਅਫਸਰ ਬੈਠੇ ਨੇ ਸਿੱਖਾਏਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲੰਘਾ ਜਾ ਰਹੀਆਂ ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ ਨੇ ਲੱਤਾਂ ਬਾਹਾਂ ਵੀ ਬੁਰਗ ਮਾਰਨਾ ਜਾ ਰਹੇ ਆ ਹਰਿੰਦ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰੋਂ ਹੀ ਕੁੱਟੀ ਗਈ ਇਹਨੇ ਸਿੰਘ ਦੇ ਜੋ ਸਿੱਖ ਨਿਸ਼ਾਨੇ ਤੇ ਐ ਜਿਹੜੀ ਨਗਰ ਕੂਸ਼ੀ ਇੱਕ ਤਰ੍ਹਾਂ ਦੀ ਇਸ ਸ਼ਾਸਤਰੀ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ ਆ ਸਾਡੇ ਅਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਦੇਖੋ ਜ਼ਿੰਦਗੀ ਦੇਖੋ ਜਿੱਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪੱਛਾ ਚੱਕਿਆ ਅੱਜ ਨਾ ਕਿਉਂ ਖਾਮਤਾਬ ਦਾ ਕਰਦੇ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਇਸ ਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਅਗਲਾ ਉਹ ਫਿਰ ਤੁਮਲਾ ਨਿਸ਼ਾਨਾ ਸ਼ਕਾਰ ਦੇ ਤੁਮਲਾ ਨਿਸ਼ਾਨਾ ਸ਼ਕਾਰ ਦੇ ਓਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹ ਜੱਟ ਖੜੇ ਕਰਾਏ ਫਿਰ ਨੂੰ ਮੂਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿਮ ਲਾ ਤੂੰ ਮਾਰਦਾ ਤੇ ਮੈਂ ਮਾਰਾਂ ਤੂੰ ਮਾਰਦਾ ਤੇ ਮੈਂ ਮਾਰਦਾ ਐ ਨੂੰਟੋਂ ਮੁੰਡੇ ਦੇ ਮੂਦਾ ਪਾ ਕੇ ਉਹਦੇ ਸਿਰ 'ਚ ਤਰੀ ਛਾਤੀ ਦੇ ਗੋਲ ਦਾ ਮਾਰਦੇ ਨੇ ਪਾਣੀ ਕਿਸੇ ਪ੍ਰਧਾਨੀ ਸੋਦੀ ਉਹ ਸੁਣ ਲਓ ਬਾਈ ਜੀ ਉਦੋਂ ਬਾਅਦ ਸੁਣੋ ਇਹ ਇਹ ਜਦੋਂ ਝੂਠੇ ਮੁਕਾਬਲੇ ਹੁੰਦਾ ਪੰਜਾਬ ਦਾ ਡੀਪੋਸਰੀ ਨੂੰ ਬਿਲ ਕਰਕੇ ਆਦੀ ਤੁਸ ਨੂੰ ਮਲਾਸ਼ੇ ਦਾ ਬਹੁਤ ਵਧੀਆ ਕੰਮ ਕੀਤਾ ਹੈ ਪੰਜਾਬ ਦਾ ਮੁੱਖ ਮੰਤਰੀ ਟਿਵਿਡਰ ਕਿ ਤਾਈ ਦਿੰਦਾ ਹੈ ਡੀਜੀਪੀ ਡਸਕਾਂ ਦੇ ਨਾਮ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਮ ਰਾਸ਼ਟ੍ਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹਰਾਨੀ ਦੀ ਗੱਲ ਕੀ ਹੋ ਚੱਲ ਕੀ ਰਿਹਾ ਪੰਜਾਬ ਚ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੱਪ ਕਰਕੇ ਬੈਠੇ ਰਹੇ ਨਾ ਤਾਂ ਆਂਗਲਾ ਸਮਾਂ ਇੱਥੇ ਕਿਸੇ ਦੀ ਵੀ ਚੰਗਾ ਦੇ ਹੈ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਪਾ ਦੇਣਗੇ ਕਿ ਕਿੰਨੇ ਖ ਪਾਏ ਆ ਕਿ ਕੀ ਉਹ ਵੀ ਗੱਲ ਜੋ ਮੈਂ ਕਹਿ ਰਿਹਾ ਪੁਲਿਸ ਸਾਹਿਬ ਅਮਨਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜਦਿਆ ਮੈਂ ਤਾਂ ਆਸਬਾਦ ਚ ਨੇ ਮਾਰਦੇ ਫਾਤ ਹੋਣ ਮਾਰੀ ਜਨੇ ਰੋਲਾ ਤੁਸੀਂ ਪਾ ਕੇ ਬਹਿਲੇ ਤੁਸੀਂ ਕਰਦੋਗੇ ਤਾਂ ਇਹ ਇਹ ਸਾਨੂੰ ਪਖਣਾ ਪੈਣਾ ਨੇ ਕੰਮ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਕੋਈ ਸਿਧਮਾ ਮਾਹੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਕਨੇ ਇੱਛੇ ਆਉਂਦੇ ਆ ਦਬਿਆ ਕੀ 70 ਵੀ ਫੇਰਦੇ ਆ ਪੈਸੇ ਵੀ ਲੈਣੇ ਆ ਤੇ ਚੁੰਗ ਨਹੀਂ ਕਰਵਾਂਦੇ ਕੋਈ ਨਹੀਂ ਹੈ ਲੋਕਾਂ ਨਾਲ ਖਬਰਾਂ ਕਿੰਨੇ ਕੁ ਬੰਦੇ ਜਿਹੜੇ ਚਲੇ ਆਈ ਚੁੱਪ ਕਰਕੇ ਮੁੱਟ ਖਾ ਕੇ ਤੇ ਪੈਸੇ ਦੇ ਵਿੱਚ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਜ ਸਾਹ ਚੱਲਦੇ ਆ ਨਾ ਇਹ ਦਬ ਸਕਦਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਗੁਰਸ਼ਾ ਕਰਦੀ ਰੋਕਣੀ ਹੈ ਗੋੜਾ ਕਰਦੀ ਰੋਕਣੀ ਹੈ ਘਾਂ ਰੋਕਣਾ ਹੈ ਜਿਹੜੀ ਆਹ ਪੁਲਿਸ ਸਟੇਟ ਬਣ ਗਈ ਆ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਸੀ ਆਨ ਵਾਲੇ ਦਿਨਾਂ ਚ ਅੱਡੇ ਇਕੱਠਾ ਦਾ ਕਾਲ ਦੇ ਰਹੇ ਆ ਪਿਆ ਦੇ ਲੋਕਾਂ ਬਟਮ ਕਰ ਰਹੇ ਨੇ ਕਿ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹਿਣਾ ਚਾਹਣਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਨੇ ਨਾ ਲੱਤਾਂ ਮਹਾਂਜੂਲੀਆ ਮਾਰ ਜੈਂ ਜਿਨ੍ਹਾਂ ਦੇ ਮੁੰਡੇ ਦਾ ਨੀ ਝੁੱਠੇ ਮਕਾਰਲੇ ਜਿ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਰਾਜ ਲਜਾਵਾਂ ਨਹੀਂ ਕਹਾਣੀ ਕਿਸੇ ਪੁਰਾਣੀ ਥੋੜਾ ਜਿਹੀ ਬਾਈ ਮੈਂ ਕੱਲ੍ਹ ਵੀ ਵਿਸਤਾਰ ਨਾਲ ਅਸੀ ਆ ਵੀ ਗੱਡੀ ਨੇ ਦੂਤਨ ਵਾਲੀ ਸਾਨੂੰ ਓਵਰਟੇਕ ਕੀਤਾ ਫਿਰ ਦਵਾ ਗਾਲ ਕੱਢ ਕੇ ਗਏ ਆ ਪਹਿਲਾਂ ਸੀ ਮਗਰ ਲਾਈਦਾ ਚੌਕੀ ਚ ਲਾ ਆਦੀ ਗੱਡੀ ਕੋ ਕਰੇ ਸੀ ਮਲਾਜ ਟੱਕੇ ਹੋ ਗਏ ਡੀਜੀਟੀ ਜਗ੍ਹਾ ਤੇ ਮਲਾਜਾ ਕਰਾਇਆ ਪਰ ਫੇਹੀ ਜੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਈ ਆ ਸਾਡੀ ਸੁਣੋ ਸੁਣੀ ਨਹੀਂ ਦੀ ਉੱਥੇ ਖਿੱਜੀਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਹੁੰਦੇ ਤੇਖ ਚੰਦ ਨੌਂਦਾ ਨਾ ਕੋਸ ਵਾਲਾ ਟਾਈਪ ਪਾਰਟੀ ਚ ਵਾਏ ਸੀ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤੀ ਜਦੋਂ ਮੈਂ ਚੌਕੀ ਤੋਂ ਵਾਪਸ ਆਉਣਾ ਮਾਝਿਆ ਕਰਕੇ ਥੋੜਾ ਸਾਰਾ ਚੋਕੀ ਵਾਲੀ ਮੁਲਾਜ਼ਮ ਕਰਕੇ ਹੋਇਆ ਤੇ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਤੁਹਾਨੂੰ ਲਾੜਨ ਦੇ ਦਿੱਤੀ ਲੈ ਕੇ ਗਏ ਪੰਜਾਬ ਕੀ ਉਹ ਵੀ ਥੋੜੇ ਮੁਲਾਜ਼ਮ ਕਰਕੇ ਹੋਇਆ ਮਾਝਿਆ ਕੋਈ ਕਾਰਵਾਈ ਹੋਈ ਉਹ ਤਾਂ ਆਪ ਹੀ ਡਿਸਪੀ ਕਹੇਦਾ ਵੀ ਤਿੰਨ ਚਿੱਟੀਆਂ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਨੂੰ ਪੀਨਟ ਦੇ ਦੇਿਆ ਦਾਰੂ ਨਹੀਂ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਵੀ ਜਿਹੜੇ ਮੇਰੇ ਸਪਲਾਈਟ ਜਦੋਂ ਇਹ ਸਾਡੇ ਤੱਕੀ ਤੁਸੀਂ ਦੱਸਦੇ ਹੋ ਕੁੱਟਮਾਰ ਵੀ ਕਿੱਥੇ ਹੋਈ ਸੀ ਉਹ ਦੇਖੋ 20 ਬੰਦੇ ਹਲਕੇ ਪੁੱਤਿਆਂ ਨੂੰ ਚੁੰਮੜਦੇ ਆ ਕੇ ਬੰਦੇ 20 ਬੰਦੇ ਕੋਈ ਬਾਹ ਫੜਦਾ ਕੋਈ ਇੱਥੇ ਗਾਲ ਕੋਈ ਇੱਥੋਂ ਦੱਬਿਆ ਜਾਂਦਾ ਮੈਂ ਕਾਲ ਜਿਹਨੇ ਆਹ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦਿਆਂ ਗਾਲ ਦੱਬਦੇ ਆ ਬੰਦੇ ਨਾਲ ਕੋਈ ਦੱਬ ਕੋ ਫੜਦੇ ਪੁਲਿਸ ਦਾ 20 ਬੰਦੇ ਇੱਕ ਬੰਦੇ ਨੂੰ ਚੁੜੜਦਾ ਕਿੰਨੀ ਦਿਲਦਰੀ ਨਾਲ ਚੁੰਮੜਦੇ ਮੈਂ ਇਹਨੂੰ ਇਹ ਵੀ ਪੁੱਛਿਆ ਮੈਂ ਕਿ ਇਹ ਗੁੰਡਾਗਰਦੀ ਹੈ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਬਰਦੀ ਸੋਡੇ ਇਹ ਸ਼ਬਦ ਮੈਨੂੰ ਬੋਲੋ ਮੈਂ ਯਾਰ ਮੈਨੂੰ ਨਾ ਰੱਸੋ ਜੇ ਮੈਂ ਮੰਨ ਲਓ ਮੈਂ ਗੁੰਡਾਗਰ ਹੁੰਦਾ ਮੈਂ ਉਹ ਤੋਂ ਕਹਿੰਦਾ ਆਸੇ ਫੈਟਣ ਆ ਜਾਂਦਾ ਮੈਨੂੰ ਥੋੜੇ ਐਸਪੀਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਪੰਡਰੌ ਰੂਮ ਤੇ ਤੁਹਾਨੂੰ ਫੋਨ ਕਰਨ ਦੀ ਲੋੜ ਸੀ ਵੀ ਆਹ ਘਟਨਾ ਹੋਈ ਐ ਮੈਂ ਕਿਉਂ ਲਫਾ ਮੈਂ ਪਾਸੇ ਨਿਕਲ ਜਾਂਦਾ ਉਹ ਨਾਕੇ ਦੇ ਹੱਥ ਦਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਨੂੰ ਡਰਾ ਕੀਤਾ ਹੁੰਦਾ ਤਾਂ ਮੈਂ ਨਾਕੇ ਤੇ ਨਾ ਰੁਕਦਾ ਮੈਂ ਹੁਣ ਕੇ ਪਾਸੇ ਨਿਕਲ ਜਾਂਦਾ ਮੈਂ ਰੁਕਿਆ ਤੁਹਾਨੂੰ ਪੁੱਛਿਆ ਦੱਸੋ ਕੀ ਲੰਨਾ ਐ ਇਸੇ ਕਰਕੇ ਮੈਂ ਲਾਇਵ ਹੋਇਆ ਸੀ ਉਸੇ ਮੈਂ ਕਹਿੰਦਾ ਨਾ ਇਹੀਂ ਨਹੀਂ ਪਤਾ ਕਹਿੰਦਾ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਂਕੀ ਤੇ ਹਮਰਾ ਕਰਤਾ ਇਹਦੇ ਮਿੰਟ ਨੂੰ ਉਹਨਾਂ ਨੇ ਕਹਾਣੀ ਬਣਾਉਣ ਲੱਗੇ ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਲਿਆ ਇਹ ਮੁੰਡੇ ਕੋਲ ਫੋਨ ਸੀਗਾ ਇਹਦੀ ਕੁੱਟਮਾਰ ਕਰਕੇ ਫੋਨ ਡੋਗਾ ਲਾਈਵ ਵਿੱਚ ਹੀ ਕੱਟਿਆ ਗਿਆ ਅੱਜ ਬਠਿੰਡੇ ਆਇਆ ਹਾਂ ਇਸਕੇ ਉਹ ਢੰਡੇ ਦਾ ਮੈਂ ਇਹ ਵੀ ਅਲਟਰਾ ਸਾਊਂਡ ਕਰਾ ਕੇ ਇਹਦਾ ਵੀ ਸਕੈਨ ਕਰਾ ਕੇ ਜਿੰਨੀ ਮਰੇ ਜੂਰੀ ਸਿੱਟਾਂਗੇ ਉਹ ਪਰਾ ਆ ਕੇ ਉਹ ਮੈਡੀਕਲ ਮੈਡਾ ਜਿਹੜਾ ਉੱਥੇ ਮੈਂ ਲਾਪਰੇ ਲਾ ਕੇ ਰੱਖਿਆ ਉਹ ਸੇਵ ਦਾ ਪਾਣੀ ਦੀ ਕੋਈ ਕਾਰਵਾਈ ਹੈ ਉਹ ਪਰਚਾ ਮੈਂ ਰੋਕਾ ਪੇ ਚੁੱਕੇ ਜਿਸ ਨਾਲ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੋਈ ਸੁਵਾਈ ਨਹੀਂ ਕੋਈ ਕਹਿ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ 0 ਰੁਪਿਆ ਕਿ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਿੰਨੇ ਤੁਸੀਂ ਜਾ ਕੇ ਰਿਪੋਰਟ ਦੇ ਵਿੱਚ ਪਾ ਸਕਦੇ ਤੇ ਅੱਜ ਦੋਲ ਕਿਹੜੀ 0 ਰੁਪਿਆ ਮੈਂ ਸਵਿਆਂ ਬਣਾ ਲੈ ਰਹੇ ਆਂ ਵੀ ਆਹ ਬੰਦਿਆਂ ਨੇ ਚਾਦਰ ਕੀਤਾ ਆਹ ਵਰਨਾ ਘਟਨਾ ਹੋਈ ਆਹ ਮੈਨਾਂ ਸੱਤਾਂ ਨਿਸ਼ਾਨ ਉਹਦੇ ਉਹਦੇ ਬਾਵਜੂਦ ਵੀ ਉਸੇ ਤੋਂ ਕਾਰਵਾਈ ਦੀ ਕੋਈ ਸਰਵਾਈ ਨਹੀਂ ਕਿ ਪਾਇਆ ਹੀ ਕਰਦੇ ਨੇ ਇੱਕਦੋ ਇਨਸਾਫ ਦੀ ਉਮੀਦ ਰੱਖ ਲਾਂਗੇ ਕੱਲ੍ਹ ਕੋਈ ਆਮ ਬੰਦੇ ਦੇ ਸਾਥ ਮਿਲਿਆ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰ ਕਰਕੇ ਸਲਾਮ ਸ਼ੁਰੂ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੱਡੀ ਕਾਰ ਬੰਦਾ ਸਦਾ ਲੋਕਾਂ ਨੂੰ ਇਹ ਕੁੱਝ ਜ਼ਬਰ ਦੇ ਕੰਮ ਜਿਹੜਾ ਪੁਲਿਸ ਉਹਨੀਆਂ ਤਾਕਤਾਂ ਦੇ ਪਾਵਨਾਂ ਦੇਤੀਆਂ ਜਿਹਨੂੰ ਮਰਜ਼ੀ ਕੰਪਲ ਲਾ ਕੇ ਮਾਰ ਦਿੰਦੇ ਐ ਪੁਲਿਸ ਦਾ ਰਾਸ਼ਟਰੀ ਸੰਭੇਖ ਨੇ ਕਿੰਨੇ ਪੁਸ਼ਕੇ ਮਾਰ ਦੇ ਦਿੱਤੇ ਇਹਨਾਂ ਨੂੰ ਸਰਵਾਈ ਹੁੰਦੀ ਐ ਹੁੰਦੀ ਐ ਉਹ ਸੂਚੀ ਤਾਂ ਬਹੁਤ ਵਾਰ ਆਉਂਦੀ ਐ ਉਹ ਕਹਰੇ ਅੰਦਰ ਤੋੜ ਪੁੱਲ ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਛੋਟੇ ਪ੍ਰੋਡਕਟਰ ਦੇ ਨਾਲ ਸਰਕਾਰਾਂ ਹੁੰਦੀਆਂ ਕਿਤੇ ਖੜੀਆਂ ਨੇ ਉਹਦਾ ਵਧਾਈਆਂ ਦਿੰਦੇ ਨੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇ ਪੁਲਿਸ ਦੇ ਪ੍ਰੈਕਟਸ ਆ ਕਰੀ ਬਣਾ ਕੋਈ ਚੰਗਾ ਨਿੱਤਾ ਪੁਰਾਣਾ ਕੁੱਟਦਾ ਪੁਰਾਣੇ ਯੂਨੀਅਨ ਵਾਲੇ ਕੁੱਟ ਤੇ ਯੂਨੀਅਨ ਵਾਲੇ ਕੁੱਟੇ ਕਿੰਨੇ ਸਾ ਇਹਨਾਂ ਨੇ ਕੁੱਟੇ ਜਾਂ ਧਰਮ ਨਿਸ਼ਕਾ ਦੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਰ ਦਾ ਕਹੇ ਤੇ ਆ ਨਾ ਮੈਨੂੰ ਪੁਲਿਸ ਵੀ ਤੂੰ ਰੋਜ਼ ਉੱਠ ਕੇ ਡਾਕੀ ਨਾਲ ਸਰਕਾਰ ਦੇ ਖਿਲਾਫ ਬੋਲਣ ਤੂੰ ਪੁਲਿਸ ਦੇ ਖਿਲਾਫ ਬੋਲਣ ਲੱਗ ਜਿੰਦੇ ਉਹ ਵੀ ਚੁੱਪਦੇ ਆ ਇਹ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੰਡਿਆਂ ਨਾਲ ਬਈ ਇਹਦੀ ਕਹੀਂ ਨਿਖੜੇ ਰਹੇ। ਵੀ ਅਸੀਂ ਤਾਂ ਦੁਨੀਆਂ ਨਾਲ ਆਂ ਅਸੀਂ ਆਹ ਉਹ ਨਹੀਂ ਕਰਦੇ। ਪਰ ਇਹ ਸਾਰਿਆਂ ਨੂੰ ਇਹਨਾਂ ਨਾਲ ਕਰਦੇ ਕਰਦੇ ਫੇਰ ਕੇ। ਹੁਣ ਤੁਸੀਂ ਕਹਿੰਦੇ ਵੀ ਆਹ ਸਾਫ ਨਹੀਂ ਹੋਊਗਾ। ਜਿੱਥੋਂ ਸਾਫ ਮਿਲ ਜੂਗਾ। ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਕੰਨਾ ਮਸਲਿਆਂ ਦੀ ਪੜਤਾਲ ਕਰਨੀ, ਇਨਕੁਆਰੀ ਕਰਨੀ ਆ। ਉਹ ਵੀ ਇਹਨਾਂ ਨੂੰ ਅਸਰ ਆ। ਤੁਹਾਨੂੰ ਲੱਗਦਾ ਵੀ ਇਹ ਆਪ ਦੇ ਕਿਸੇ ਬੰਦੇ ਨੂੰ ਹੁਣ ਤੱਕ ਇਹਨੇ ਪਸਾਇਆ ਜਾਂ ਉਸਾ ਲੈਣਗੇ। ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਚੋ ਚੁਕਾਬਲਾਂ ਦੇ ਵਿੱਚ ਉਹ ਵੀ ਜਿਹੜੇ ਕੋਈ ਵਿਸ਼ਵੀ ਜਾਂਚ ਹੋਈ ਆ ਉਹਦੇ ਬੱਤੇ ਬੰਦੇ ਮਾਰ ਗਏ ਇੱਥੇ ਤੋਂ ਸੌਂਦੀ ਵੀ ਦੇ ਰੱਖੀਗੇ ਉਹ ਆਪਣੀ ਨਿੱਜੀ ਦੀ ਘਟਨਾ ਹੋਈਗੀ ਸਕਿਉਰਟੀ ਨਾਲ